ਗੁਰਦਾਸਪੁਰ 'ਚ ਇੱਕ ਔਰਤ ਵੱਲੋਂ ਪਹਿਲਾਂ ਇੱਕ ਨੌਜਵਾਨ ਨੂੰ ਆਪਣਾ ਮੂੰਹ ਬੋਲਾ ਪੁੱਤਰ ਬਣਾਇਆ ਜਾਂਦਾ ਹੈ ਤੇ ਫਿਰ ਉਸ ਕੋਲੋਂ ਅਤੇ ਉਸ ਦੇ ਰਾਹੀਂ ਫਾਈਨੈਂਸਰਾਂ ਕੋਲੋਂ ਵੀ ਲੱਖਾਂ ਰੁਪਏ ਲੈ ਲਏ ਜਾਂਦੇ ਨੇ। ਜਦੋਂ ਫਾਈਨੈਂਸਰਾਂ ਨੇ ਨੌਜਵਾਨ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਤਾਂ ਨੌਜਵਾਨ ਨੇ ਆਪਣੀ ਮੂੰਹ ਬੋਲੀ ਮਾਂ ਕੋਲੋਂ ਪੈਸੇ ਮੰਗਣੇ ਸ਼ੁਰੂ ਕੀਤੇ, ਤਾਂ ਉਸੇ ਦੌਰਾਨ ਉਸ ਔਰਤ ਨੇ ਆਪਣੇ ਪੁਲਸੀਆ ਘਰਵਾਲੇ ਦੀ ਧੌਂਸ ਦਿਖਾ ਕੇ ਧਮਕਾਉਣਾ ਸ਼ੁਰੂ ਕਰ ਦਿੱਤਾ। ਬੀਤੀ ਰਾਤ ਵੀ ਜਦੋਂ ਜਤਿੰਦਰ ਸ਼ਰਮਾ ਨਾਮਕ ਇਹ ਨੌਜਵਾਨ ਉਹਨਾਂ ਦੇ ਘਰ ਪੈਸੇ ਮੰਗਣ ਗਿਆ ਤਾਂ ਉਸ ਨੌਜਵਾਨ ਨਾਲ ਮਾਰ ਕੁਟਾਈ ਕੀਤੀ ਗਈ। ਪਰਿਵਾਰ ਅਨੁਸਾਰ ਜਤਿੰਦਰ ਸ਼ਰਮਾ ਨੂੰ ਔਰਤ ਦੇ ਪੁਲਸੀਆ ਘਰਵਾਲੇ ਵੱਲੋਂ ਝੂਠੇ ਮਾਮਲੇ ਵਿੱਚ ਫਸਾਉਣ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ, ਜਿਸ ਤੋਂ ਦੁਖੀ ਹੋ ਕੇ ਜਤਿੰਦਰ ਸ਼ਰਮਾ ਨੇ ਸਲਫਾਸ ਨਿਗਲ ਲਈ ਤੇ ਕੁਝ ਹੀ ਸਮੇਂ ਬਾਅਦ ਉਸ ਦੀ ਤੜਪ ਤੜਪ ਕੇ ਮੌਤ ਹੋ ਗਈ। ਦੱਸਿਆ ਜਾਂਦਾ ਹੈ ਕਿ ਸਲਫਾਸ ਨਿਗਲਣ ਤੋਂ ਪਹਿਲਾਂ ਮ੍ਰਿਤਕ ਜਤਿੰਦਰ ਸ਼ਰਮਾ ਵੱਲੋਂ ਇੱਕ ਸੁਸਾਈਡ ਨੋਟ ਵੀ ਲਿਖਿਆ ਗਿਆ ਹੈ, ਜਿਸ ਵਿੱਚ ਉਸ ਨੇ ਆਪਣੀ ਮੌਤ ਦਾ ਜ਼ਿੰਮੇਦਾਰ ਆਪਣੀ ਮੂੰਹ ਬੋਲੀ ਮਾਂ ਪਲਵਿੰਦਰ ਕੌਰ ਅਤੇ ਪਿਓ ਲਖਬੀਰ ਸਿੰਘ ਨੂੰ ਦੱਸਿਆ ਹੈ। ਪਰਿਵਾਰਕ ਮੈਂਬਰਾਂ ਦੀ ਸ਼ਿਕਾਇਤ ਤੇ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। 40 ਵਰ੍ਹਿਆਂ ਦਾ ਮ੍ਰਿਤਕ ਨੌਜਵਾਨ ਜਤਿੰਦਰ ਸ਼ਰਮਾ ਸਿਟੀ ਕੇਬਲ ਦਾ ਕੰਮ ਕਰਦਾ ਸੀ ਤੇ ਸ਼ਹਿਰ 'ਚ ਬੇਹੱਦ ਸ਼ਰੀਫ ਅਤੇ ਮਲਾਪੜੇ ਸੁਭਾਅ ਵਾਲੇ ਵਿਅਕਤੀ ਦੇ ਤੌਰ ਤੇ ਜਾਣਿਆ ਜਾਂਦਾ ਹੈ। ਆਓ ਸੁਣ ਲੈਂਦੇ ਹਾਂ ਕਿ ਕੀ ਹੈ ਪੂਰਾ ਮਾਮਲਾ ਤੇ ਪੁਲਿਸ ਇਸ ਮਾਮਲੇ ਵਿੱਚ ਕੀ ਕਾਰਵਾਈ ਕਰ ਰਹੀ ਹੈ।
ਕੁਲਵਿੰਦਰ ਕੌਰ ਤੇ ਉਹਦੇ ਪਤੀ, ਉਹਨਾਂ ਦਾ ਬੇਟਾ, ਉਹਨਾਂ ਨੇ ਕਾਫੀ 25-26 ਲੱਖ ਰੁਪਈਆ ਲਿਆ, ਇਸ ਕਰਕੇ ਉਹਨਾਂ ਨੇ ਦਵਾਈ ਖਾ ਲਈ ਸੀ।
ਉਹਨਾਂ ਨੇ ਮੂੰਹ ਬੋਲੇ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ ਅੰਦਰ ਵਾੜ ਕੇ, ਤੇ ਆਪਣੀ ਜ਼ਿੰਮੇਵਾਰੀ ਤੇ ਕਾਲੂ ਨੇ ਫਾਈਨੈਂਸ ਵਾਲਿਆਂ ਕੋਲ ਲੈ ਕੇ ਉਹਨੂੰ ਪੈਸੇ ਦਿੱਤੇ ਹੋਏ ਆ। ਤੇ ਉਹ ਜਦੋਂ ਹੁਣ ਮੰਗਦਾ ਸੀ, ਉਹ ਦਿੰਦੀ ਨਹੀਂ ਸੀ। ਤੇ ਕੱਲ ਰਾਤੀ ਉਹਨੇ ਮਾਰ ਕੁਟਾਈ ਵੀ ਕੀਤੀ ਉਹਦੇ ਨਾਲ।
ਤੇ ਕਿੰਨੇ ਕਿੰਨੇ
ਧੱਕਾ ਮੁੱਕੀ ਅੰਦਰ ਵਾੜ ਕੇ ਘਰ ਵਾਲੇ ਨੇ, ਕੁਲਵਿੰਦਰ ਕੌਰ ਨੇ।
ਹਾਂ, ਤੇ ਤੁਸੀਂ ਕੰਪਲੇਂਟ ਲਿਖਾਤੀ ਹੈ?
ਹਾਂਜੀ, ਲਿਖਾਤੀ।
ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਹਜੇ ਉਹਨਾਂ ਨੇ ਬਿਆਨ ਬੂਨ ਲਏ ਆ, ਕਹਿੰਦੇ ਕਰਨੇ ਆ ਕਾਰਵਾਈ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ। ਆਹ ਛੋਟੀ ਉਹਦੀ ਕੁੜੀ ਆ।
ਕਿੰਨੀ ਉਮਰ ਸੀ ਇਹਨਾਂ ਦੀ?
ਇਹਦੀ 40 ਸਾਲ।
ਤੇ ਕਿਹੜੀ ਦਵਾਈ ਖਾਧੀ ਔਰ?
ਸਲਫਾਸ ਖਾਧੀ ਇਹਦੇ ਦੁੱਖੋਂ।
ਮੇਰੇ ਚਾਚੂ ਲੱਗਦੇ ਨੇ, ਮੇਰਾ ਨਾਮ ਅਨੁਰਾਗ ਸ਼ਰਮਾ ਆ। ਕੁਛ ਟਾਈਮ ਪਹਿਲੇ ਕੁਲਵਿੰਦਰ ਕੌਰ ਤੇ ਉਹਨਾਂ ਦੇ ਹਸਬੈਂਡ ਤੇ ਉਹਨਾਂ ਦਾ ਬੇਟਾ, ਇਹਨਾਂ ਨੇ ਮੇਰੇ ਚਾਚੂ ਕੋਲੋਂ ਪੈਸੇ ਲਿੱਤੇ ਸੀ। ਉਹਨਾਂ ਨੇ ਅੱਗੇ ਫਾਈਨੈਂਸਰਾਂ ਕੋਲੋਂ ਪੈਸੇ ਲੈ ਕੇ ਇਹਨਾਂ ਨੂੰ ਦਿੱਤੇ ਸੀ। ਇਹਨਾਂ ਨੇ ਆਪਣਾ ਬੇਟਾ ਬਣਾਇਆ ਹੋਇਆ ਸੀ। ਉਹਨਾਂ ਨੂੰ ਇਹ ਝਾਂਸੇ ਵਿੱਚ ਲੈ ਕੇ ਤੇ ਉਹਨਾਂ ਕੋਲ ਇਹਨਾਂ ਨੇ ਪੈਸੇ ਲੈ ਲਏ। ਤੇ ਉਸ ਤੋਂ ਬਾਅਦ ਜਦੋਂ ਫਾਈਨੈਂਸਰ ਚਾਚੂ ਨੂੰ ਤੰਗ ਕਰਦੇ ਸੀ ਪੈਸਿਆਂ ਵਾਲੋ, ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਮੈਨੂੰ ਪੈਸੇ ਦਿਓ, ਤੇ ਅੱਗੇ ਉਹ ਇਹਨਾਂ ਨੇ ਕਿਹਾ ਤਾ ਕਿ ਮੇਰਾ ਘਰ ਵਾਲਾ ਪੁਲਿਸ ਵਾਲਾ ਆ, ਇਹ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ, ਇਹ ਉਹ ਉਹਨਾਂ ਨੇ ਕਿਹਾ। ਤੇ ਕੱਲ ਰਾਤ ਚਾਚੂ ਨੇ ਇਹ ਉਹਨਾਂ ਦੇ ਇਹਨਾਂ ਇਹਨਾਂ ਦੇ ਦੁੱਖੋਂ ਦਵਾਈ ਪੀ ਲਈ।
ਕੀ ਕੱਲ ਕੋਈ ਗੱਲ ਵੀ ਹੋਈ ਸੀ?
ਕੱਲ ਇਹਨਾਂ ਨੇ ਚਾਚੂ ਇਹਨਾਂ ਦੇ ਘਰ ਗਏ ਸੀ, ਇਹਨਾਂ ਨੇ ਮਾਰ ਕਟਾਈ ਕੀਤੀ ਹੈ ਪਹਿਲੇ ਉਹਨਾਂ ਨਾਲ, ਧੱਕਾ ਮੁੱਕੀ ਕੀਤੀ ਆ। ਉਹਨਾਂ ਨੇ ਆਪਣੇ ਪੈਸੇ ਮੰਗੇ, ਇਹਨਾਂ ਨੇ ਨਾ ਕਰਤੀ, ਕਹਿੰਦੇ ਜਾ ਜੋ ਹੁੰਦਾ ਕਰ ਲਾ। ਤੇ ਚਾਚੂ ਨੇ ਕੱਲ ਰਾਤ ਨੂੰ ਸਲਫਾਸ ਖਾ ਲਈ।
ਤੇ ਕੀ ਹੁਣ ਮੰਗ ਕਰਦੇ ਹੋ?
ਆਪਾਂ ਇਨਸਾਫ ਮੰਗਦੇ ਆ। ਆਪਾਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਤੱਕ ਇਹਨਾਂ ਤੇ ਪਰਚਾ ਨਹੀਂ, FIR ਨਹੀਂ ਕਟਾਉਂਦੀ।
ਕਿੰਨੇ ਜਾਣੇ ਆ?
ਇਹ ਤਿੰਨ ਜਾਣੇ ਆ ਜੀ।
ਇਹ ਜੀ ਸਾਨੂੰ ਇੱਕ ਭਾਰਤੀ ਵਾਈਫ ਆਫ ਜਤਿੰਦਰ ਕੁਮਾਰ ਵੱਲੋਂ ਸ਼ਿਕਾਇਤ ਮਿਲੀ ਵੀ ਮੇਰੇ ਪਤੀ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਹੈ, ਤੇ ਜਿਸ ਤੇ ਅਸੀਂ ਵੈਰੀਫਾਈ ਕੀਤਾ ਤੇ ਜਿਹੜੀ ਹੁਣ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਤੇ ਕਾਨੂੰਨੀ ਕਾਰਵਾਈ ਕਈ ਅਮਲ ਚ ਲਿਆ ਕੇ ਜੋ ਵੀ ਅੱਗੇ ਫਰਦਰ ਇਨਵੈਸਟੀਗੇਸ਼ਨ ਹੁੰਦੀ ਹੈ ਤੁਹਾਡੇ ਧਿਆਨ ਵਿੱਚ ਲਿਆਵਾਂਗੇ।
ਮੌਤ ਹੋ ਗਈ ਹੈ ਉਹਨਾਂ ਦੀ?
ਹਾਂਜੀ, ਉਹਨਾਂ ਦੀ ਮੌਤ ਹੋ ਗਈ ਹੈ ਜੀ।
ਕਿੰਨੀ ਉਮਰ ਸੀ ਔਰ ਕਿੱਥੋਂ ਦੇ ਰਹਿਣ ਵਾਲੇ?
40 ਸਾਲ ਦੇ ਸੀ, ਗੀਤਾ ਭਵਨ ਦੇ ਰਹਿਣ ਵਾਲੇ ਸੀ।
ਗੀਤਾ ਭਵਨ ਰੋਡ ਦੇ?
ਗੀਤਾ ਭਵਨ ਰੋਡ ਦੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
FIR ਦਰਜ ਕਰ ਰਹੇ ਹਾਂ ਜੀ, ਜਿਹੜਾ ਮੁਕੱਦਮਾ ਦਰਜ ਕਰਕੇ ਉਹਨੂੰ ਅਮਲ ਚ ਕਾਨੂੰਨੀ ਕਾਰਵਾਈ ਲਿਆਵਾਂਗੇ।
ਇਹ ਕਿੰਨੇ ਦੋਸ਼ੀਆਂ ਦੇ ਨਾਲ ਲਿਖਾਏ ਗਏ ਆ ਉਹਨਾਂ ਵੱਲੋਂ?
ਤਿੰਨ ਦੋਸ਼ੀਆਂ ਨਾਲ।